ਸੈਨਾ ਦੇ ਵਿੱਚ ਕਮਾਂਡੋ ਬਣਨਾ ਕੋਈ ਆਸਾਨ ਕੰਮ ਨਹੀਂ ਤੇ ਉਸੇ ਕਮਾਂਡੋ ਦੇ ਨਾਲ ਪੁਲਿਸ ਵਾਲਿਆਂ ਨੇ ਐਸਾ ਸਲੂਕ ਕੀਤਾ ਜੋ ਕਿ ਕਿਸੇ ਦੂਸਰੇ ਦੇਸ਼ ਦੇ ਫੜੇ ਹੋਏ ਸਿਪਾਹੀ ਤੱਕ ਨਾਲ ਨਾ ਹੋਵੇ। ਉਸ ਕਮਾਂਡੋ ਨੂੰ ਨ.ਗ.ਨ ਕਰਕੇ ਕੁੱਟਿਆ ਪੰਜ ਪੁਲਿਸ ਵਾਲਿਆਂ ਨੇ ਤੇ ਉਸ ਦੇ ਡੰਡੇ ਮਾਰੇ। ਉਸ ਤੋਂ ਇਹ ਬੁਲਵਾਇਆ ਕਿ ਜੋ ਪੁਲਿਸ ਹੈ ਉਹ ਸੈਨਾ ਦੀ ਬਾਪ ਹੈ। ਇਹ ਸ਼ਬਦ ਪੁਲਿਸ ਨੇ ਬੁਲਵਾਏ ਨੇ ਰਾਜਸਥਾਨ ਦੀ ਨੇ ਇੱਕ ਕਮਾਂਡੋ ਤੋਂ, ਜੋ ਕਿ ਬਾਰਾਮੂਲਾ ਦੇ ਵਿੱਚ ਤਾਇਨਾਤ ਹੈ। 11 ਅਗਸਤ ਨੂੰ ਕਿਸੇ ਕੰਮ ਤੋਂ ਗਿਆ ਸੀ। ਇਸ ਦੀ ਵੀਡੀਓ ਤੱਕ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਤੇ ਉਸ ਤੋਂ ਬਾਅਦ ਹੁਣ ਕਹਿੰਦੇ ਨੇ ਕਿ ਹਰ ਕਰਮ ਦੀ ਸਜ਼ਾ ਜ਼ਰੂਰ ਮਿਲਦੀ ਹੈ ਤੇ ਐਸੇ ਦੇ ਵਿੱਚ ਰਾਜਸਥਾਨ ਦੇ ਕੈਬਨਿਟ ਮੰਤਰੀ ਹਰਸ਼ਵਰਧਨ ਸਿੰਘ ਰਾਠੌੜ ਨੇ ਜਾ ਕੇ ਇਸ ਪੁਲਿਸ ਵਾਲੇ ਦੀ ਕਲਾਸ ਖੂਬ ਲਗਾਈ ਹੈ ਤੇ ਚਾਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵਾਲੇ ਹੁਣ ਸਸਪੈਂਡ ਕੀਤੇ ਗਏ ਨੇ। ਕਿਉਂਕਿ ਵੀਡੀਓ ਦੇਖੀਏ ਤਾਂ ਵੀਡੀਓ ਦੇਖ ਕੇ ਗੁੱਸਾ ਬਹੁਤ ਆਉਂਦਾ ਕਿ ਦੇਸ਼ ਦੇ ਸਿਪਾਹੀ ਦੇ ਨਾਲ ਕਿਵੇਂ ਕੋਈ ਇਸ ਤਰ੍ਹਾਂ ਦਾ ਸਲੂਕ ਕਰ ਸਕਦਾ ਹੈ, ਕਿਉਂਕਿ ਦੇਸ਼ ਦਾ ਕਮਾਂਡੋ ਹੈ ਤੇ ਕਮਾਂਡੋ ਬਣਨਾ ਕੋਈ ਆਸਾਨ ਨਹੀਂ। ਇਸ ਦੇ ਲਈ ਸਖਤ ਟ੍ਰੇਨਿੰਗ ਕਰਨੀ ਪੈਂਦੀ ਹੈ, ਫੇਰ ਕਿਤੇ ਜਾ ਕੇ ਕੋਈ ਬੰਦਾ ਇੱਕ ਕਮਾਂਡੋ ਬਣਨ ਦੇ ਲਈ ਸਿਲੈਕਟ ਹੁੰਦਾ ਏ ਦੇਸ਼ ਦੀ ਫੌਜ ਦੇ ਵਿੱਚ। ਤੇ ਉਸੇ ਕਮਾਂਡੋ ਦੇ ਨਾਲ ਜੋ ਦਰਿੰਦਗੀ ਕੀਤੀ ਗਈ ਹੈ, ਉਸ ਨੂੰ ਨ.ਗ.ਨ ਕੀਤਾ। ਪਹਿਲਾਂ ਤਾਂ ਉੱਥੇ ਥਾਣੇ ਦੇ ਵਿੱਚ ਆ ਕੇ ਬਹਿਸ ਹੋਈ ਸੀ ਕਿਸੇ ਗੱਲ ਦੇ ਉੱਤੇ। 11 ਅਗਸਤ ਦੀ ਇਹ ਘਟਨਾ, ਅਰਥਾਤ ਪਰਸੋਂ ਦੀ ਘਟਨਾ ਹੈ। ਜਦ ਥਾਣੇ 'ਚ ਪਹੁੰਚਿਆ, ਬਹਿਸ ਹੋਈ। ਬਹਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਪਣਾ ਰੋਹਬ ਦਿਖਾਉਂਦੇ ਹੋਏ ਕਿ ਸੈਨਾ ਤੋਂ ਪੁਲਿਸ ਉੱਪਰ ਹੈ, ਇਹ ਕਹਿੰਦੇ ਹੋਏ ਉਸ ਨੂੰ ਜੇਲ੍ਹ ਦੇ ਅੰਦਰ ਲੈ ਕੇ ਗਏ। ਬੈਰਕ ਦੇ ਅੰਦਰ ਲਿਜਾ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਨ.ਗ.ਨ ਹਾਲਤ ਦੇ ਵਿੱਚ ਉਸ ਨੂੰ ਕੁੱਟਿਆ। ਡੰਡਿਆਂ ਦੇ ਨਾਲ ਪੰਜ ਪੁਲਿਸ ਵਾਲੇ ਉਸ ਤੇ ਕਹਿਰ ਢਾਉਂਦੇ ਰਹੇ। ਤੇ ਇਸ ਬਾਰੇ ਜਦ ਫਿਰ ਕੈਬਨਿਟ ਮੰਤਰੀ ਹਰਸ਼ਵਰਧਨ ਸਿੰਘ ਰਾਠੌੜ ਨੇ ਪੁਲਿਸ ਵਾਲੇ ਨੂੰ ਸਵਾਲ ਕੀਤਾ ਤਾਂ ਵਿੱਚ ਟੋਕ ਰਿਹਾ ਸੀ ਉੱਥੇ ਜੋ ਏਐਸਆਈ ਸੀ, ਉਸਨੇ ਕਿਹਾ ਕਿ ਉਸਨੇ ਬਦਤਮੀਜ਼ੀ ਕੀਤੀ ਸੀ, ਇਸ ਦੇ ਲਈ ਅਸੀਂ ਇਸ ਤਰ੍ਹਾਂ ਦਾ ਸਲੂਕ ਕੀਤਾ। ਤਾਂ ਫਿਰ ਉਹਨਾਂ ਕਿਹਾ ਕਿ ਤੁਹਾਨੂੰ ਕੋਈ ਤਮੀਜ਼, ਕੋਈ ਸ਼ਰਮ ਹੈ? ਤੁਸੀਂ ਇਸ ਤਰੀਕੇ ਦਾ ਸਲੂਕ ਕਿਵੇਂ ਕਰ ਸਕਦੇ ਹੋ ਦੇਸ਼ ਦੇ ਸੈਨਿਕ ਦੇ ਨਾਲ? ਇਸ ਤਰ੍ਹਾਂ ਤੁਹਾਨੂੰ ਕਰਨ ਦਾ ਹੱਕ ਕਿਸ ਨੇ ਦੇ ਦਿੱਤਾ? ਜੇਕਰ ਕੋਈ ਉਸਨੇ ਬਦਤਮੀਜ਼ੀ ਕੀਤੀ ਤਾਂ ਤੁਹਾਡਾ ਜੋ ਕੰਮ ਬਣਦਾ ਉਹ ਕਾਨੂੰਨ ਦੇ ਅਨੁਸਾਰ ਕੰਮ ਕਰਨਾ, ਨਾ ਕਿ ਇਸ ਤਰੀਕੇ ਦੇ ਨਾਲ ਕਿਸ ਤੇ ਕਹਿਰ ਢਾਉਣਾ। ਇਸ ਦੇ ਵਿੱਚ ਉਹਨਾਂ ਨੇ ਕਾਰਵਾਈ ਕੀਤੀ ਹੈ। ਵੀਡੀਓ ਸਾਹਮਣੇ ਆਈ। ਹਾਲਾਂਕਿ ਜਿਸ ਨੇ ਵੀ ਇਹ ਵੀਡੀਓ ਦੇਖੀ, ਗੁੱਸਾ ਜ਼ਰੂਰ ਆ ਰਿਹਾ, ਕਿਉਂਕਿ ਪੁਲਿਸ ਦਾ ਐਸਾ ਵਤੀਰਾ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਖਾਸ ਤੌਰ ਤੇ ਉਹਨਾਂ ਸੈਨਿਕਾਂ ਦੇ ਪ੍ਰਤੀ ਜੋ ਕਿ ਦੇਸ਼ ਦੀ ਰਾਖੀ ਕਰਦੇ ਨੇ। ਕੋਈ ਸੈਨਿਕ ਇਸ ਲਈ ਦੇਸ਼ ਦੀ ਰਾਖੀ ਨਹੀਂ ਕਰਦਾ ਕਿ ਉਹ ਆਪਣੇ ਹੀ ਜਦ ਜਗ੍ਹਾ ਦੇ ਉੱਤੇ ਪਹੁੰਚੇ, ਆਪਣੇ ਹੀ ਰਿਹਾਇਸ਼ੀ ਖੇਤਰ 'ਚ ਪਹੁੰਚੇ ਤਾਂ ਉਸ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਹੋਏ।
कोई धैर्य, कोई पेशेंस कुछ है? कोई जनता की सेवा मन में है या दादागिरी है? Why do you put such people in front of me? मैं आपको फोन करा था, मैंने कहा बड़े आराम से, कुछ दिक्कत नहीं है। I know he wants to contest. उसको गाली दी है, नहीं दी? अरे कहाँ भाड़ में जाए, उसको गाली दी, दे दी। इसको नंगा करके, पूरी सेना में सर्विंग सोल्जर को नंगा करके आपने डंडे मारे, मारे या नहीं मारे, बताइए।
कोई धैर्य, कोई पेशेंस, कुछ है? कोई जनता की सेवा मन में है या दादागिरी है? Why do you put such people in front of me? मैंने आपको फोन करा था, मैंने कहा बड़े आराम से, कुछ दिक्कत नहीं है, I know he wants to contest. उसको गाली दी या नहीं दी, अरे कहाँ भाड़ में जाए, उसको गाली दी दे दी। इसको नंगा करके पूरी सेना में सर्विंग सोल्जर को नंगा करके आपने डंडे मारे, मारे या नहीं मारे बताइए।